ਦੁਖਦਾਈ ਖਬਰ ਆ ਰਹੀ ਹੈ ਨਾਭਾ ਦੇ ਪਿੰਡ ਮੱਲੇਵਾਲ ਤੋਂ, ਜਿੱਥੇ ਅਠਾਈ ਸਾਲਾ ਨੌਜਵਾਨ ਪੁੱਤਰ ਦਾ ਪਿਤਾ ਵੱਲੋਂ ਕਹੀ ਮਾਰ ਕੇ ਕਤਲ ਕੀਤਾ ਗਿਆ। ਪੂਰੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਹੈ। ਉਸ ਮ੍ਰਿਤਕ ਦੇ ਕੋਲ ਦੋ ਮਾਸੂਮ ਬੱਚੇ ਨੇ, ਇੱਕ ਦੀ ਦੋ ਸਾਲ ਉਮਰ ਦੱਸੀ ਜਾ ਰਹੀ ਹੈ, ਇੱਕ ਦੀ ਪੰਜ ਸਾਲ ਦੱਸੀ ਜਾ ਰਹੀ ਹੈ। ਘਰ ਉਜਾੜਤਾ ਪਿਤਾ ਵੱਲੋਂ, ਪਰ ਪੁਲਿਸ ਨੇ ਸਖਤ ਕਾਰਵਾਈ ਕੀਤੀ ਹੈ। ਉਸ ਪਿਤਾ ਜ਼ਾਲਮ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ। ਇਸ ਸੰਬੰਧੀ ਅਸੀਂ ਗੱਲਬਾਤ ਵੀ ਕਰਾਂਗੇ ਥਾਣਾ ਭਾਦਸੋਂ ਦੇ ਮੁਖੀ ਗੁਰਪ੍ਰੀਤ ਸਿੰਘ ਜੀ ਦੇ ਨਾਲ। ਗੁਰਪ੍ਰੀਤ ਜੀ, ਇੱਕ ਹੀ ਮਾਮਲਾ ਪੂਰਾ ਕੀ ਆਇਆ? ਇੱਕ ਪਿਤਾ ਵੱਲੋਂ ਪੁੱਤਰ ਦਾ ਕਤਲ ਕਰ ਦੇਣਾ। ਪੁੱਤ ਲੋਕ ਪੁੱਤਰਾਂ ਦੇ ਦਾਤਾਂ ਮੰਗਦੇ ਫਿਰਦੇ ਨੇ, ਪਰਮਾਤਮਾ ਦਾਤਾਂ ਦਿੰਦਾ, ਪਰ ਇੱਕ ਜ਼ਾਲਮ ਪਿਤਾ ਵੱਲੋਂ ਐਡਾ ਕਹਿਰ ਢਾਇਆ ਗਿਆ ਕਿ ਘਰ ਦੇ ਵਿੱਚ।
ਇਹ ਜੀ ਇਹੀ ਗੱਲ ਉਹਨਾਂ ਦਾ ਮਾਮੂਲੀ ਤਕਰਾਰ ਤੋਂ, ਇਹ ਪਰਸੋਂ ਰਾਤ ਮਾਮੂਲੀ ਤਕਰਾਰ ਹੋਈ ਹੈ। ਉਸ ਤੋਂ ਬਾਅਦ ਪਿਤਾ ਨੇ ਮੈਂ ਪੱਖੇ ਨੂੰ ਲੈ ਕੇ ਤਕਰਾਰ, ਇਸ ਤੋਂ ਬਾਅਦ ਪਿਤਾ ਨੇ ਸੁੱਤੇ ਪਏ ਦੇ ਆਪਦੇ ਬੇਟੇ ਦੇ ਜਾ ਕੇ ਕਹੀ ਦਾ ਵਾਰ ਹੀ ਮਾਰਿਆ ਸਿਰ 'ਚ ਜੀ, ਇੰਨੀ ਕੁ ਗੱਲ।
ਹੂੰ ਬਿਲਕੁਲ। ਕੋਈ ਅਹ, ਪਹਿਲਾਂ ਵੀ ਕੋਈ ਝਗੜਾ ਚੱਲਦਾ ਸੀ ਇਹਨਾਂ ਦਾ? ਤੁਸੀਂ ਕੋਈ ਵੈਰੀਫਿਕੇਸ਼ਨ ਪਿੰਡ ਦੇ ਵਿੱਚ ਕੀਤੀ ਹੋਣੀ, ਗੁਆਂਢੀਆਂ ਤੋਂ ਕੀਤੀ ਹੋਣੀ। ਬੱਚਾ ਕੀ ਕੰਮ ਕਰਦਾ ਸੀ ਉਹ?
ਇਹ ਬੱਚਾ ਵੀ ਫੋਰ ਐਫ ਡਿਪਾਰਟਮੈਂਟ 'ਚ ਲੱਗਿਆ ਹੋਇਆ ਸੀ ਜੀ, ਆਪਣੇ ਤੇ ਰਾਣੀ ਧੀ ਵਿਖੇ ਜਿਹੜਾ ਆਪਣਾ ਫੋਰ ਐਫ ਡਿਪਾਰਟਮੈਂਟ ਦਾ ਗੈਸ ਉੱਥੇ ਹੈ, ਅਤੇ ਵੈਸੇ ਮੇ ਮਿਹਨਤ ਮਜ਼ਦੂਰੀ ਵਾਲਾ ਪਰਿਵਾਰ ਹੈ ਜੀ। ਅਤੇ ਬੱਚੇ ਨੇ ਉਹਦੇ ਪੰਜ ਸਾਲ ਦਾ ਬੇ ਇੱਕ ਪੰਜ ਸਾਲ ਦਾ, ਇੱਕ ਦੋ ਸਾਲ ਦਾ ਲੜਕੇ ਬੱਚੇ ਨੇ ਦੋ ਜੀ।
ਹੂੰ
ਅਤੇ ਬਸ ਇਹਨਾਂ ਦਾ ਮਾਮੂਲੀ ਤਕਰਾਰ ਹੀ ਹੋਈ ਹੈ ਜੀ। ਪਹਿਲਾਂ ਵੀ ਨੋਕ ਝੋਕ ਚੱਲਦੀ ਰਹਿੰਦੀ ਸੀ, ਉਹ ਫਿਰ ਛੋਟੀਆਂ ਲੜਾਈ ਹੁੰਦੀ, ਪਰ ਐਵੇਂ ਨਹੀਂ ਸੀ ਵੀ ਉਹ ਇੰਨੀ ਐਡੀ ਗੱਲ ਤੱਕ ਉਹਦੇ ਵਧੀ ਹੋਵੇ। ਅਤੇ ਉਹ
ਹੂੰ ਬਿਲਕੁਲ। ਉਸ ਅ, ਜ਼ਾਲਮ ਪਿਤਾ ਨੂੰ ਉਸ ਦੀ ਗ੍ਰਿਫਤਾਰੀ ਕੀਤੀ ਗਈ ਹੈ?
ਹਾਂਜੀ ਹਾਂਜੀ ਉਹਦੇ ਪਿਤਾ ਨੂੰ ਗ੍ਰਿਫਤਾਰ ਕਰ ਲਿਆ ਕਰ ਲਿਆ ਗਿਆ ਜੀ।
ਹੂੰ ਕਿਸ ਤਰ੍ਹਾਂ ਇੰਨਾ ਹੌਸਲਾ ਵਧਿਆ? ਕੀ ਟਾਈਮ ਟੇਬਲ ਸੀ ਜਦੋਂ ਇਹ ਦਾਰੂ ਪੀਤੀ ਹੋਈ ਸੀ ਜਾਂ ਕਿਸ ਤਰ੍ਹਾਂ, ਕਿ ਅੰਦਰ ਬੱਚੇ ਅੰਦਰ ਸੁੱਤੇ ਪਏ ਸੀ? ਕਦੋਂ ਹੋਇਆ ਇਹ ਮਾਮਲਾ?
ਹਾਂਜੀ, ਉਹ ਇਹਦੀ ਵਾਈਫ ਦੇ ਦੱਸਣ ਮੁਤਾਬਕ ਵੀ ਅਸੀਂ ਰੋਟੀ ਰੂਟੀ ਖਾ ਕੇ ਜਦੋਂ ਪਏ ਹਾਂ ਜੀ, ਗਿਆਰਾਂ ਸਵਾ ਗਿਆਰਾਂ ਵਜੇ ਟਾਈਮ ਹੋਊਗਾ, ਜਦੋਂ ਉਹ ਹਜੇ ਬੱਚਿਆਂ ਨੂੰ ਸਵਾਰੀ ਸੀ, ਉਹਦਾ ਕਿ ਜਿਹੜਾ ਹਸਬੈਂਡ ਸੀ ਉਹ ਸੋ ਗਿਆ ਸੀ। ਵੀ ਉਦੋਂ ਜਦੋਂ ਦੇਖਿਆ ਵੀ ਉਹ ਇੱਕਦਮ ਕਹੀ ਦਾ ਉਹਦੇ ਰੋਕਦੇ ਰੋਕਦੇ ਉਹਨੇ ਸਿਰ 'ਚ ਹੀ ਵਾਰ ਮਾਰੇ ਸਿੱਧਾ ਜੀ।
ਹੂੰ ਕਿੰਨੇ ਕੁ ਟੱਕ ਲੱਗੇ ਨੇ?
ਹਾਂਜੀ।
ਗਰਦਨ ਲੱਗ ਕੀਤੀ ਸੀ ਕਿ ਤੁਸੀਂ ਦੇਖਿਆ ਹੋਣਾ ਮੌਕਾ?
ਨਹੀਂ, ਹਜੇ ਤੇ ਫਿਲਹਾਲ ਜੀ ਬਾਡੀ ਦੇਖੀ ਹੈ ਜੀ ਅਤੇ ਉਹਦੇ ਸਿਰ 'ਤੇ ਨਿਸ਼ਾਨ ਨੇ ਜੀ, ਬਾਕੀ ਪੋਸਟਮਾਰਟਮ ਰਿਪੋਰਟ ਤੋਂ ਬਾਅਦ ਹੀ ਲੱਗੂਗਾ ਉਹ ਕਿੰਨੇ ਨਿਸ਼ਾਨ ਕੀ ਹੈ ਜੀ।
ਹੂੰ ਬਿਲਕੁਲ। ਕਿਹਦੇ ਬਿਆਨਾਂ ਦੇ ਆਧਾਰ ਤੇ ਜਿਹੜਾ ਮਾਮਲਾ ਦਰਜ ਹੋਇਆ ਜੀ?
ਉਹਦੀ ਵਾਈਫ ਹੈ ਜੀ ਉਹ ਗਗਨਦੀਪ ਕੌਰ, ਉਹਦੇ ਬਿਆਨਾਂ ਦੇ ਆਧਾਰ 'ਤੇ ਉਹਦੇ ਯਾਨੀ ਕਿ ਮ੍ਰਿਤਕ ਦੇ ਪਿਤਾ ਦੇ ਖਿਲਾਫ ਅਤੇ ਤਿੰਨ ਸੌ ਦੋ ਦੀ ਧਾਰਾ ਆਈ ਪੀ ਸੀ ਅਤੇ ਇੱਕ ਸੌ ਤਿੰਨ ਬੀ ਐਨ ਐਸ ਦੀ ਧਾਰਾ ਪਰਚਾ ਦਰਜ ਕੀਤਾ ਜੀ।
ਬਿਲਕੁਲ, ਅ, ਪੁਲਿਸ ਵੱਲੋਂ ਗ੍ਰਿਫਤਾਰੀ ਵੀ ਉਹਨਾਂ ਦੀ ਕਰ ਲਈ ਗਈ ਹੈ ਤੇ ਪੁੱਛਗਿੱਛ ਜਾਰੀ ਹੈ। ਮ੍ਰਿਤਕ ਦੀ ਲਾਸ਼ ਆ ਜਿਹੜੀ ਪਟਿਆਲਾ ਦੇ ਰਜਿੰਦਰਾ ਹਸਪਤਾਲ ਦੇ ਡੈੱਡ ਹਾਊਸ ਦੇ ਵਿੱਚ ਰੱਖੀ ਗਈ ਹੈ, ਜਿੱਥੋਂ ਕਿ ਸਖਤ ਕਾਰਵਾਈ ਆ ਸਖਤ ਕਾਰਵਾਈ ਆ ਕਹਿੰਦੇ ਉਸ ਦੇ ਖਿਲਾਫ ਆ ਕੀਤੀ ਜਾਣੀ। ਇੱਕ ਪੱਖੇ ਨੂੰ ਲੈ ਕੇ ਇਹ ਮਾਮਲਾ ਇੱਥੋਂ ਤੱਕ ਵੱਧ ਚੁੱਕਿਆ। ਨਾਭਾ ਤੋਂ ਹਰਮੀਤ ਸਿੰਘ ਮਾਨ।